ਸਵਾਗਤ ਹੈ ਤੁਹਾਡਾ, ਮੈਂ ਹਾਂ Khushal Lali. Tarn Taran ਦੀ ਜ਼ਿਮਨੀ ਚੋਣ ਦਾ ਨਤੀਜਾ ਆ ਚੁੱਕਿਆ ਹੈ। ਅਖਬਾਰਾਂ ਅਤੇ ਮੀਡੀਆ ਦੇ ਵਿੱਚ ਇਸ ਗੱਲ ਦੀ ਚਰਚਾ ਚੱਲ ਰਹੀ ਹੈ ਕਿ ਕਿਹੜੇ ਬੂਥ ਤੋਂ ਕੌਣ ਅੱਗੇ ਰਿਹਾ ਅਤੇ ਕੌਣ ਪਿੱਛੇ ਰਿਹਾ, ਕਿਹੜੇ ਇਲਾਕੇ ਵਿੱਚ ਕਿਸ ਨੂੰ ਜਿੱਤ ਮਿਲੀ ਅਤੇ ਕੌਣ ਹਾਰਿਆ। ਇਸ ਦੇ ਨਾਲ ਨਾਲ ਇੱਕ ਅਜਿਹਾ ਬਿੰਦੂ ਜਾਂ ਇੱਕ ਅਜਿਹਾ ਮੁੱਦਾ ਚਰਚਾ ਦੇ ਵਿੱਚ ਆਇਆ ਹੈ ਜਿਸ ਨੇ ਜਿਸ ਤੋਂ ਲੱਗਦਾ ਹੈ ਕਿ punjab ਦੇ ਵਿੱਚ ਇੱਕ ਨਵੀਂ ਕਿਸਮ ਦੀ ਸਿਆਸਤ ਸ਼ੁਰੂ ਹੋ ਰਹੀ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ ਗੈਂਗਸਟਰਵਾਦ ਦੀ। ਕਥਿਤ ਗੈਂਗਸਟਰ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦਾ ਰਿਸ਼ਤੇਦਾਰ ਦੱਸਿਆ ਜਾ ਰਿਹਾ ਹੈ, ਉਹ ਇੱਕ ਵਾਰ ਫਿਰ ਚੋਣਾਂ ਤੋਂ ਬਾਅਦ ਚਰਚਾ ਦੇ ਵਿੱਚ ਆ ਗਿਆ। ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਅਤੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ punjab ਦੇ ਡੀਜੀਪੀ ਔਰ punjab ਦੇ ਮੁੱਖ ਮੰਤਰੀ ਤੋਂ ਇਹ ਮੰਗ ਕੀਤੀ ਹੈ ਕਿ ਇਸ ਦੀ ਇੱਕ ਸਿੱਟ ਬਣਾ ਕੇ ਜਾਂਚ ਕੀਤੀ ਜਾਵੇ, ਕਿਉਂਕਿ ਅਕਾਲੀ ਦਲ ਨੇ ਸੁਖਬੀਰ ਸਿੰਘ ਬਾਦਲ ਦੇ ਇਸ਼ਾਰੇ ਦੇ ਉੱਤੇ ਅਕਾਲੀ ਦਲ ਵੱਲੋਂ ਗੈਂਗਸਟਰਾਂ ਨੇ ਲੋਕਾਂ ਨੂੰ ਧਮਕੀਆਂ ਦਿੱਤੀਆਂ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੂੰ ਵੀ ਧਮਕੀ ਦਿੱਤੀ ਗਈ, ਜਿਸ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ। ਸੋ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਹੁਣ ਚੋਣਾਂ ਤੋਂ ਬਾਅਦ ਸੁਖਬੀਰ ਬਾਦਲ ਨੂੰ ਗੈਂਗਸਟਰਾਂ ਦਾ ਆਧਾਰ ਬਣਾ ਕੇ ਘੇਰਾ ਪੈ ਸਕਦਾ ਹੈ। ਜਦੋਂ ਚੋਣ ਪ੍ਰਚਾਰ ਚੱਲ ਰਿਹਾ ਸੀ ਤਾਂ ਵੋਟਾਂ ਤੋਂ ਪੰਜ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ punjab ਵਿੱਚ ਸਰਗਰਮ ਗੈਂਗਸਟਰਾਂ ਨੂੰ ਸੱਤ ਦਿਨ ਦਾ ਸਮਾਂ ਦਿੱਤਾ ਸੀ ਕਿ ਉਹ punjab ਛੱਡ ਜਾਣ। ਸੱਤ ਦਿਨ ਸ਼ਾਇਦ ਪੂਰੇ ਵੀ ਨਹੀਂ ਹੋਏ ਸੀ ਕਿ ਫਿਰੋਜ਼ਪੁਰ ਦੇ ਵਿੱਚ ਬਲਦੇਵ ਰਾਜ ਅਰੋੜਾ, ਜੋ ਆਰ ਐਸ ਐਸ ਦੇ ਆਗੂ ਨੇ, ਉਹਨਾਂ ਦੇ ਪੁੱਤਰ ਨਵੀਨ ਅਰੋੜਾ ਦਾ ਕਤਲ ਕਰ ਦਿੱਤਾ ਗਿਆ। ਸੋ ਗੈਂਗਸਟਰ ਪੂਰੇ ਇਸ ਵੇਲੇ ਪੋਲੀਟੀਕਲ ਜਿਹੜਾ ਸਿਨਾਰੀਓ ਹੈ punjab ਦਾ, ਉਸ ਦੇ ਵਿੱਚ ਚਰਚਾ ਦਾ ਮੁੱਦਾ ਬਣੇ ਹੋਏ ਨੇ ਤੇ ਅਕਾਲੀ ਦਲ ਉੱਤੇ ਇਹ ਇਲਜ਼ਾਮ ਲੱਗਦੇ ਨੇ ਕਿ ਉਸਨੇ ਤਰਨ ਤਾਰਨ ਦੀ ਚੋਣ ਕਥਿਤ ਗੈਂਗਸਟਰਾਂ ਦੀਆਂ ਧਮਕੀਆਂ ਅਤੇ ਉਹਨਾਂ ਦੇ ਸਹਾਰੇ ਨਾਲ ਲੜੀ ਹੈ। ਭਾਵੇਂ ਤਰਨ ਤਾਰਨ ਦੀ ਸੀਟ ਨੂੰ ਪੰਥਕ ਸੀਟ ਕਿਹਾ ਜਾ ਰਿਹਾ ਸੀ ਅਤੇ ਪੰਥਕ ਵੋਟਾਂ ਲੈਣ ਲਈ ਜ਼ੋਰ ਜ਼ੋਰ ਅਜਮਾਇਸ਼ ਹੋ ਰਹੀ ਸੀ, ਪਰ ਅੰਕੜੇ ਕੁਝ ਹੋਰ ਹੀ ਦੱਸਦੇ ਨੇ। ਮੈਂ ਇੱਕ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਦੇਖ ਰਿਹਾ ਸੀ, ਜਿਸ ਦੇ ਵਿੱਚ ਕਿਹਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਉਮੀਦ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੂੰ ਕਥਿਤ ਗੈਂਗਸਟਰ ਅੰਮ੍ਰਿਤਪਾਲ ਸਿੰਘ ਬਾਠ ਦੇ ਪਿੰਡ ਮੀਆਂਪੁਰ ਤੋਂ ਇੱਕ ਪਾਸੜ ਨੌ ਸੌ ਵੋਟ ਪਈ, ਜਦਕਿ ਹਰਮੀਤ ਸੰਧੂ ਜਿਹੜੇ ਕਿ ਬਾਰਾਂ ਹਜ਼ਾਰ ਵੋਟ ਨਾਲ ਜਿੱਤੇ ਹਨ, ਉਹਨਾਂ ਨੂੰ ਸਿਰਫ ਤਰੇਹਠ ਵੋਟਾਂ ਪਈਆਂ। ਸੋ ਦੋ ਸੌ ਬਾਈ ਬੂਥਾਂ ਦੇ ਵਿੱਚੋਂ ਤਰੇਹਠ ਬੂਥਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਅੱਗੇ ਰਿਹਾ ਤੇ ਪਹਿਲੇ ਤਿੰਨ ਰਾਊਂਡਸ ਦੇ ਵਿੱਚ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਲੀਡ ਕਰਦੇ ਰਹੇ। ਸੋ ਇਸ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਜਿਹੜੇ ਪਿੰਡਾਂ ਦੇ ਵਿੱਚ ਅਕਾਲੀ ਦਲ ਲੀਡ ਕਰ ਰਿਹਾ ਸੀ, ਉਹ ਮੀਆਂਪੁਰ ਦੇ ਆਲੇ ਦੁਆਲੇ ਦੇ ਪਿੰਡ ਸੀਗੇ, ਜਿਹੜੇ ਜਿਹੜੇ ਕਿ ਕਥਿਤ ਗੈਂਗਸਟਰ ਅੰਮ੍ਰਿਤਪਾਲ ਬਾਠ ਦੇ ਦਾ ਏਰੀਆ ਹੈ। ਸੋ ਇੱਥੋਂ ਸੁਖਵਿੰਦਰ ਕੌਰ ਨੂੰ ਇੱਕ ਸਾਫ਼ ਲੀਡ ਮਿਲੀ। ਦੂਜੇ ਪਾਸੇ ਸੋਨੂ ਚੀਮੇ ਦਾ ਪਿੰਡ ਚੀਮਾ ਕਲਾਂ, ਇੱਥੋਂ ਹਰਮੀਤ ਸੰਧੂ ਦੀ ਜਿੱਤ ਉਵੇਂ ਹੀ ਇੱਕ ਪਾਸੜ ਸੀ ਜਿਵੇਂ ਸੁਖਵਿੰਦਰ ਕੌਰ ਰੰਧਾਵਾ ਦੀ ਮੀਆਂਪੁਰ ਤੋਂ। ਸੋਨੂ ਚੀਮੇ ਦੇ ਕਤਲ ਦੇ ਦੋਸ਼ ਪੁਲਿਸ ਅੰਮ੍ਰਿਤਪਾਲ ਬਾਠ ਉੱਤੇ ਲਾਉਂਦੀ ਹੈ ਅਤੇ ਬਾਠ ਨੇ ਇਸ ਬਾਰੇ ਇੱਕ ਵੀਡੀਓ ਵੀ ਜਾਰੀ ਕੀਤੀ ਸੀ। ਸੋ ਕੁੱਲ ਮਿਲਾ ਕੇ ਜਦੋਂ ਬਰੀਕੀ ਨਾਲ ਦੇਖਦੇ ਹਾਂ ਤਾਂ ਇੰਜ ਲੱਗਦਾ ਹੈ ਕਿ ਜਿਵੇਂ ਤਰਨਤਾਰਨ ਦੀ ਚੋਣ ਉਹ ਕੋਈ ਪੰਥਕ ਏਜੰਡੇ ਜਾਂ ਪੰਥਕ ਜਾਂ ਸਿੱਖ ਮੁੱਦਿਆਂ ਨੂੰ ਆਧਾਰ ਬਣਾ ਕੇ ਨਹੀਂ, ਬਲਕਿ ਧੜਿਆਂ ਦੀ ਆਪਸੀ ਲੜਾਈ ਵਿੱਚ ਲੜੀ ਗਈ ਹੋਵੇ। ਹਰਮੀਤ ਸਿੰਘ ਸੰਧੂ ਜਿਹੜੇ ਆਮ ਆਦਮੀ ਪਾਰਟੀ ਦੇ ਦੇ ਉਮੀਦਵਾਰ ਸਨ, ਜਿਹੜੇ ਹੁਣ ਵਿਧਾਇਕ ਬਣ ਗਏ ਨੇ, ਉਹ ਪਹਿਲਾਂ ਅਕਾਲੀ ਦਲ ਦੇ ਤਿੰਨ ਵਾਰ ਵਿਧਾਇਕ ਰਹੇ ਨੇ। ਸੋ ਹੁਣ ਸਵਾਲ ਇਹ ਵੀ ਉੱਠਦਾ ਹੈ ਕਿ ਹਰਮੀਤ ਸੰਧੂ ਜਿਹੜੇ ਅਕਾਲੀ ਦਲ ਵੱਲੋਂ ਜਿੱਤਦੇ ਰਹੇ ਸੀਗੇ, ਅਕਾਲੀ ਦਲ ਦੇ ਉਸੇ ਸਿਸਟਮ ਦੇ ਵਿੱਚੋਂ ਉਹ ਜਿੱਤ ਕੇ ਆਏ ਸੀ, ਤੇ ਕੀ ਹੁਣ ਉਹ ਦੁੱਧ ਧੋਤੇ ਹੋ ਗਏ? ਕੀ ਉਹਨਾਂ ਦਾ ਜਿਸ ਤਰ੍ਹਾਂ ਦੇ ਤੰਤਰ ਦਾ ਅਕਾਲੀ ਜਿਸ ਤਰ੍ਹਾਂ ਦੇ ਤੰਤਰ ਦਾ ਸਹਾਰਾ ਲੈਣ ਦਾ ਅਕਾਲੀ ਦਲ ਉੱਤੇ ਇਲਜ਼ਾਮ ਲੱਗ ਰਿਹਾ ਹੈ, ਕੀ ਉਸ ਤੰਤਰ ਦਾ ਹਰਮੀਤ ਸੰਧੂ ਸਹਾਰਾ ਨਹੀਂ ਲੈ ਰਹੇ ਸੀ? ਦੂਜੇ ਪਾਸੇ ਸਰਕਾਰ ਦੇ ਉੱਤੇ ਵੀ ਇਹ ਇਲਜ਼ਾਮ ਲੱਗਦੇ ਰਹੇ ਹੈ ਕਿ ਸਰਕਾਰ ਪੁਲਿਸ ਤੰਤਰ ਦੇ ਨਾਲ ਇਹ ਚੋਣਾਂ ਜਿੱਤਣ ਦੀ ਕੋਸ਼ਿਸ਼ ਕਰ ਰਹੀ ਹੈ। ਇਸੇ ਤਰ੍ਹਾਂ ਮਨਦੀਪ ਸਿੰਘ ਨੂੰ ਵੀ ਬਾਹਰੋਂ ਲਿਆਂਦਾ ਗਿਆ ਸੀ। ਮਨਦੀਪ ਸਿੰਘ ਨੂੰ ਵੀ ਸ਼ਾਇਦ ਇਸੇ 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 ਤਰ੍ਹਾਂ ਮੈਦਾਨ 'ਚ ਉਤਾਰਿਆ ਗਿਆ, ਕਿਉਂਕਿ ਉਸ ਉਹਨਾਂ ਦਾ ਪਿਛੋਕੜ, ਉਹਨਾਂ ਦੇ ਭਰਾ ਨੇ ਇੱਕ ਕਤਲ ਕੀਤਾ ਹੋਇਆ ਤੇ ਇੱਕ ਕਤਲ ਦੇ ਉਸ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ। ਭਾਵੇਂ ਕਿ ਇਹ ਦੋਵੇਂ ਬੰਦੇ ਵਿਵਾਦਗ੍ਰਸਤ ਸੀਗੇ ਜਿਨ੍ਹਾਂ ਦੇ ਉੱਤੇ ਉਹਨਾਂ ਦੇ ਕਤਲ ਜਿਨ੍ਹਾਂ ਦੇ ਕਤਲ ਦਾ ਉਹਨਾਂ ਦੇ ਉੱਤੇ ਇਲਜ਼ਾਮ ਹੈ। ਸੋ ਉਹਨਾਂ ਨੂੰ ਵੀ ਇੱਕ ਐਸੇ ਤਰ੍ਹਾਂ ਇੱਕ ਕੁਰਬਾਨੀ ਦੇ ਤੌਰ ਤੇ ਪੇਸ਼ ਕਰਕੇ ਲਿਆਂਦਾ ਗਿਆ। ਸੋ ਤਰਨ ਤਾਰਨ ਦੀ ਜਿਹੜੀ ਚੋਣ ਹੈ, ਉਸ ਦੇ ਵਿੱਚ ਬੜਾ ਹੀ ਅਜੀਬੋ-ਗਰੀਬ ਸਿਨਾਰੀਓ ਸਾਹਮਣੇ ਆਇਆ, ਚਾਹੇ ਉਹ ਕਥਿਤ ਗੈਂਗਸਟਰਾਂ ਦੀਆਂ ਧਮਕੀਆਂ ਹੋਣ, ਚਾਹੇ ਉਹ ਪੁਲਿਸ ਤੰਤਰ ਦੀ ਵਰਤੋਂ ਹੋਵੇ ਤੇ ਚਾਹੇ ਉਹ ਕੁਰਬਾਨੀ ਦੇ ਨਾਂ ਤੇ ਵੋਟਾਂ ਬਟੋਰਨ ਦੀ ਗੱਲ ਹੋਵੇ। ਖੈਰ, ਇਸ ਤਰ੍ਹਾਂ ਲੱਗ ਰਿਹਾ ਕਿ ਤਰਨ ਤਾਰਨ ਦੀ ਜਿਹੜੀ ਚੋਣ ਹੈ ਉਹ ਪੂਰੀ ਤਰ੍ਹਾਂ ਧੜਿਆਂ ਦੇ ਵਿੱਚ ਵੰਡੀ ਗਈ ਹੈ ਤੇ ਹੁਣ ਇਸ ਚੋਣ ਤੋਂ ਬਾਅਦ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਘੇਰਾ ਪੈਣ ਜਾ ਰਿਹਾ ਹੈ। ਜਿਸ ਤਰ੍ਹਾਂ ਦੀ ਮੰਗ ਕੁਲਦੀਪ ਸਿੰਘ ਧਾਲੀਵਾਲ ਨੇ ਕੀਤੀ ਹੈ, ਉਸ ਤੋਂ ਸਾਫ਼ ਜ਼ਾਹਰ ਹੈ ਕਿ ਜਿਹੜੀ ਐਫ ਆਈ ਆਰ ਹਰਮੀਤ ਸੰਧੂ ਦੀ ਸ਼ਿਕਾਇਤ ਤੇ ਦਰਜ ਕੀਤੀ ਗਈ ਹੈ, ਉਸ ਦੇ ਆਧਾਰ ਤੇ ਇੱਕ ਕਮੇਟੀ, ਇੱਕ ਵਿਸ਼ੇਸ਼ ਜਾਂਚ ਟੀਮ ਬਣ ਸਕਦੀ ਹੈ ਔਰ ਇਸ ਦੀ ਗਰਾਊਂਡ ਤੇ ਜਾਂਚ ਕਰਨ ਦੇ ਨਾਲ ਨਾਲ ਸੁਖਬੀਰ ਬਾਦਲ ਨੂੰ ਵੀ ਘੇਰੇ ਦੇ ਵਿੱਚ ਲਿਆ ਜਾ ਸਕਦਾ ਹੈ। ਦੂਜੇ ਪਾਸੇ punjab ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਗੈਂਗ punjab ਦੇ ਵਿੱਚ ਗੈਂਗਸਟਰਾਂ ਨੂੰ punjab ਦੇ ਵਿੱਚ ਕਾਬੂ ਕਰਨ ਦੀ, ਉਹ ਵੀ ਕਿਧਰੇ ਨਜ਼ਰ ਨਹੀਂ ਆਉਂਦੀ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਜਿਹੜਾ ਆਰਐਸਐਸ ਦੇ ਲੀਡਰ ਦੇ ਬੇਟੇ ਦਾ ਕਤਲ ਹੋਇਆ ਹੈ, ਉਹ ਸਰਕਾਰ ਦੀ ਕਾਰਗੁਜ਼ਾਰੀ ਉੱਤੇ ਸਵਾਲ ਜ਼ਰੂਰ ਖੜੇ ਕਰ ਰਿਹਾ ਹੈ ਤੇ ਅਰਵਿੰਦ ਕੇਜਰੀਵਾਲ ਦੀ ਉਸ ਸਮੇਂ ਸੀਮਾ ਦੇ ਵੀ ਕਿ ਕੀ ਉਸ ਦਾ ਅਸਰ ਉਲਟਾ ਹੋਇਆ। ਧੰਨਵਾਦ।